ਜੀ, ਕੀ ਨਾਮ ਹੈ ਤੇ ਕੀ ਗੱਲਬਾਤ, ਕੀ ਨਾਮ ਭਰਾ ਸਾਰਾ ਦੱਸੋ।
ਇਹ ਮੇਰਾ ਬ੍ਰਦਰ ਹੈ ਜੀ ਛੋਟਾ, ਇਹ ਜੋਗਿੰਦਰ ਸਿੰਘ ਦਾ ਨਾਮ ਆ, ਡੈਡੀ ਸਾਡੇ ਦਾ ਨਾਮ ਅਜੈਬ ਸਿੰਘ ਹੈ, ਪਿੰਡ ਤਲਵੰਡੀ ਭੰਗਵਾ। ਤੇ ਕੋਟ ਮੁਗਲ ਦੇ ਜੋ ਬੱਚਾ ਵਿਸ਼ਾਲ ਪਿੰਡ ਵਿੱਚ ਇਹਦੇ ਲੜਕੇ ਨਾਲ ਪੜ੍ਹਦਾ ਸੀ, ਉਹ ਆਪਣੇ ਮਾਮੇ ਘਾੜਕੀਆਂ ਅਹ ਘਾੜਕੀਆਂ ਤੋਂ ਨਾਲ ਲੈ ਕੇ ਸਾਡੇ ਪਿੰਡ ਵਿੱਚ ਤਲਵੰਡੀ ਭੰਗਵਾ ਵਿੱਚ ਪੁੱਜੇ। ਉਹ ਘਰ ਵਿੱਚ ਜਾ ਕੇ ਇਹ ਮੇਰੇ ਭਰਾ ਦੇ ਬ੍ਰਦਰ ਦੇ ਸਿੱਧੀਆਂ ਕਿਰਚਾਂ ਮਾਰੀਆਂ, ਉਹਨਾਂ ਦੀ ਡੈਥ ਕਰ
ਕਿਉਂ ਮਾਰੇ, ਕਿੱਦਾਂ ਲੱਗਾ ਪਤਾ ਕੀ ਗੱਲ?
ਇਹ ਉਹਨਾਂ ਦੇ ਕੋਲ ਬੱਚੇ ਬੱਚੇ ਨਾਲ ਆਪਸ ਵਿੱਚ ਗੱਲਬਾਤ ਹੋਈ, ਉਹ ਤੇ ਬੱਚਾ ਨੂੰ ਬੱਚੇ ਨੂੰ ਲੈ ਕੇ ਉਹ ਆਪਣੇ ਮਾਮਿਆਂ ਦੇ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਆ ਗਿਆ।
ਕੀ ਗੱਲਬਾਤ ਹੋਈ, ਲੱਗਾ ਪਤਾ ਵੀ ਇਹਦੇ ਬੱਚੇ ਜੋਗਿੰਦਰ ਸਿੰਘ ਦੇ ਬੱਚੇ ਨਾਲ ਕੀ ਗੱਲਬਾਤ, ਕਿਹਦੇ ਨਾਲ ਗੱਲ ਹੋਈ?
ਇਹ ਉਹ ਕੋਈ ਆਂਦੇ ਵੀ ਮੇਲੇ ਮੁੱਲੇ ਤੇ ਜਾਣਾ, ਇਹਦੇ ਬਾਰੇ ਨੀ ਮੈਨੂੰ ਪਤਾ। ਉਹ ਤਰ੍ਹਾਂ ਆਂਦੇ ਵੀ ਮੇਲੇ ਚੱਲ ਸਾਡੇ ਨਾਲ, ਉਹ ਮੇਲੇ ਨਹੀਂ ਗਿਆ ਤੇ ਇਸ ਕਰਕੇ ਉਹਨਾਂ ਜੋਗਿੰਦਰ ਸਿੰਘ ਨੇ ਡੱਕਿਆ ਹੋਣਾ ਕਿ ਨਾ ਜਾ, ਉਹਨਾਂ ਫਿਰ ਉਹਨੂੰ ਕਿਰਚਾਂ ਮਾਰਨੀ ਚਾਲੂ ਕਰ ਦਿੱਤੀ।
ਕੀ ਹਾਲਾਤ ਰਹੇ ਜਦੋਂ ਮੌਤ ਹੋਈ?
ਬੜੇ ਹਾਲਾਤ ਮਾੜੇ ਸੀ ਸਾਡੇ ਘਰ ਦੇ ਅੱਗੇ, ਬੜੇ ਮਾੜੇ ਹਾਲਾਤ ਆ। ਬਹੁਤ ਗਰੀਬ ਬੰਦੇ ਅਸੀਂ। ਕਿੱਲਾ ਸਾਡੇ ਕੋਲ ਪੈਲੀ ਆ, ਉਹਦੇ ਤਿੰਨ ਬੱਚੇ ਆ, ਇੱਕ ਲੜਕੀ, ਦੋ ਲੜਕੇ।
ਵਿਆਹੇ?
ਨਹੀਂ, ਬੱਚੇ ਛੋਟੇ ਆ। ਕੁੜੀ ਪਲੱਸ ਵਨ ਚ ਪੜ੍ਹਦੀ ਹੈ, ਮੁੰਡਾ ਪਲੱਸ ਵਨ, ਕੁੜੀ ਪਲੱਸ ਟੂ ਤੇ ਮੁੰਡਾ ਪਲੱਸ ਵਨ ਚ, ਤੇ ਉਹ ਮੁੰਡਾ ਜਿਹੜਾ ਇਹਦੇ ਨਾਲ ਅਹ, ਉਹਦਾ ਯਾਰ ਬਣਿਆ, ਉਹ ਦਸਵੀਂ ਚ ਪੜ੍ਹਦਾ।
ਕੀ ਮੰਗ ਕਰਦੇ ਜੀ?
ਅਸੀਂ ਇਨਸਾਫ ਚਾਹੁੰਦੇ ਆ ਕਿ ਸਾਡੇ ਨਾਲ ਜਿੰਨਾ ਵੀ ਤੇ ਸਰਕਾਰ ਬਿਲਕੁਲ ਇਨਸਾਫ ਦਿਵਾਵੇ ਤੇ ਪੂ-
ਕੀ ਮਾਮਲਾ ਸਾਰਾ ਡਿਟੇਲ?
ਇਹ ਮਾਮਲਾ ਇਹ ਹੈ ਜੀ ਕਿ ਸਾਨੂੰ ਸਾਢੇ ਕੁ ਤਿੰਨ ਵਜੇ ਕਰੀਬ ਪੌਣੇ ਚਾਰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਬਜਰੇ ਕੰਟਰੋਲ ਰੂਮ ਤੇ ਪਿੰਡ ਜਿਹੜਾ ਹੈਗਾ ਤਲਵੰਡੀ ਭੰਗਵਾ, ਉੱਥੇ ਝਗੜਾ ਹੋਇਆ ਤੇ ਮੌਕੇ ਤੇ ਪਹੁੰਚੋ। ਅਸੀਂ ਉੱਥੇ ਮੌਕੇ ਤੇ ਗਏ ਆ ਤੇ ਉੱਥੇ ਜਿਹੜਾ ਜੋਗਿੰਦਰ ਸਿੰਘ ਨਾਮੀ ਵਿਅਕਤੀ ਉਹ ਇੰਜਰਡ ਹੋਇਆ, ਇੱਕ ਗੁਰਮੀਤ ਸਿੰਘ ਨਾਮੀ ਵਿਅਕਤੀ ਇੰਜਰਡ ਹੋਇਆ, ਜਿਨ੍ਹਾਂ ਨੂੰ ਉਹਨਾਂ ਦੇ ਅਹ, ਮਤਲਬ ਘਰਦਿਆਂ ਵੱਲੋਂ ਜਿਹੜਾ ਹੈਗਾ ਇਲਾਜ ਵਾਸਤੇ ਹਸਪੀਟਲ ਲੈ ਕੇ ਗਏ ਸੀ। ਤੇ ਉਨੀ ਦੇਰ ਨੂੰ ਅਜੇ ਸਾਨੂੰ ਬਾਅਦ ਵਿੱਚ ਫੋਨ ਆ ਗਿਆ ਵੀ ਉਹਦੀ ਜਿਹੜਾ ਜੋਗਿੰਦਰ ਸਿੰਘ ਹੈ ਉਹਦੀ ਡੈਥ ਹੋ ਗਈ ਆ, ਉਹਦੀ ਡੈੱਡ ਬੋਡੀ ਜਿਹੜੀ ਆ ajnala ਹਸਪੀਟਲ ਵਿੱਚ ਆ ਗਈ ਹੈ।
ਪਤਾ ਲੱਗਾ ਕਿਹਨਾਂ ਨੇ ਮ- ਉਹਨਾਂ ਦਾ ਮਰਡਰ ਕੀਤਾ, ਕੀ ਗੱਲਬਾਤ ਹੋਈ?
ਇਹ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਆ, ਇਨਵੈਸਟੀਗੇਸ਼ਨ ਚੱਲ ਰਹੀ ਆ। ਤੇ ਇਹਨਾਂ ਪਤਾ ਲੱਗਾ ਵੀ ਵਿਸ਼ਾਲ ਨਾਮ ਦਾ ਕੋਈ ਵਿਅਕਤੀ ਆ, ਉਹ ਤੇ ਉਹਦਾ ਮਾਮਾ ਸੁੱਖ ਆ, ਇਹਨਾਂ ਦੀ ਕੋਈ ਬੱਚਿਆਂ ਤੇ ਮੇਲੇ ਮੁੱਲੇ ਜਾਣ ਤੋਂ ਇਹਨਾਂ ਦਾ ਕੋਈ ਝਗੜਾ ਹੋਇਆ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਤੋਂ ਉਹ ਤੋਂ ਕਲੀਅਰ ਹੋਏਗਾ।
ਮੁਕੱਦਮਾ ਦਰਜ ਕੀਤਾ ਜਾ ਰਿਹਾ?
ਮੁਕੱਦਮਾ ਦਰਜ ਕੀਤਾ ਜਾ ਰਿਹਾ ਜੀ, ਉਹਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਤੇ ਉਹਨਾਂ ਦੇ ਘਰ ਦੇ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਖ ਕੇ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ।
ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.